ਮਸ਼ਹੂਰ ਕਮੇਡੀਅਨ ਭਾਰਤੀ ਸਿੰਘ ਦਾ ਇੱਕ ਬਿਆਨ ਡਾਕਟਰ ਬੀ ਆਰ AMBADKAR ਸਾਹਿਬ ਤੇ ਦਿੱਤਾ ਅੱਜ ਖੂਬ ਹੋ ਰਿਹਾ ਹੈ ਵਾਇਰਲ। ਇਹੋ ਜਿਹਾ ਭਾਰਤੀ ਸਿੰਘ ਨੇ ਡਾਕਟਰ ਬੀ ਆਰ AMBADKAR ਸਾਹਿਬ ਦੀ ਸ਼ਖਸੀਅਤ ਨੂੰ ਲੈ ਕੇ ਕੀ ਕਹਿ ਦਿੱਤਾ, ਉਹ ਆਡੀਓ ਵੀ ਮੈਂ ਤੁਹਾਨੂੰ ਇਸ ਐਪੀਸੋਡ ਦੇ ਵਿੱਚ ਸੁਣਾਵਾਂਗਾ। ਦੋਸਤੋ, POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। POSU-NAMA ਚੈਨਲ ਹਮੇਸ਼ਾ ਤੁਹਾਡੇ ਨਾਲ ਮੁਖਾਤਿਬ ਹੈ। ਦੋਸਤੋ, ਮਸ਼ਹੂਰ ਕਮੇਡੀਅਨ ਭਾਰਤੀ ਸਿੰਘ ਦਾ ਉਹ ਬਿਆਨ, ਉਹ ਆਡੀਓ ਜੋ ਅੱਜ ਚਾਰੇ ਪਾਸੇ ਵਾਇਰਲ ਹੋ ਰਹੀ ਹੈ, ਔਰ ਉਸ ਵਾਇਰਲ ਆਡੀਓ ਦੇ ਵਿੱਚ ਡਾਕਟਰ ਬੀ ਆਰ AMBADKar ਸਾਹਿਬ ਦੀ ਸ਼ਖਸੀਅਤ ਦੇ ਉੱਪਰ ਉਹਨਾਂ ਨੇ ਜੋ ਕਿਹਾ, ਉਹਦਾ ਸ਼ਬਦ ਇੱਕ ਇੱਕ ਮੈਂ ਆਪ ਜੀ ਨੂੰ ਸੁਣਾਉਣਾ ਚਾਹੁੰਦਾ ਹਾਂ। ਡਾਕਟਰ ਬੀ ਆਰ AMBADKar ਸਾਹਿਬ, ਜਿਸ ਨੂੰ ਕਰੋੜਾਂ ਲੋਕ ਸਨਮਾਨ ਦਿੰਦੇ ਨੇ, ਇੱਜ਼ਤ ਦਿੰਦੇ ਨੇ, ਕਿਉਂਕਿ ਉਹ ਭਾਰਤੀ ਸੰਵਿਧਾਨ ਦੇ ਨਿਰਮਾਤਾ ਨੇ। ਉਹਨਾਂ ਨੇ ਭਾਰਤੀ ਸੰਵਿਧਾਨ ਦੇ ਵਿੱਚ ਉਹ ਅਧਿਕਾਰ ਦਿੱਤੇ ਨੇ ਜਿਹੜੇ ਸੱਚਮੁੱਚ ਅਸੀਂ ਚਾਹੁੰਦੇ ਸੀ, ਜਿਨ੍ਹਾਂ ਦੀ ਸੱਚਮੁੱਚ ਸਾਨੂੰ ਜ਼ਰੂਰਤ ਸੀ। ਯਾਦ ਕਰਦੇ ਹਾਂ ਉਸ ਸਮੇਂ ਨੂੰ ਜਦੋਂ ਅਛੂਤ ਲੋਕਾਂ ਨੂੰ, ਦਲਿਤ ਲੋਕਾਂ ਨੂੰ ਜਨਤਕ ਖੂਹਾਂ ਤੋਂ ਪਾਣੀ ਪੀਣ ਦੀ ਵੀ ਇਜਾਜ਼ਤ ਨਹੀਂ ਸੀ। ਵਿਆਹਾਂ ਸ਼ਾਦੀਆਂ ਦੇ ਉੱਪਰ ਵਾਜੇ ਵਜਾਉਣੇ, ਘੋੜੀ ਚੜ੍ਹਨਾ, ਉੱਚੀਆਂ ਜਾਤਾਂ ਵਾਲੇ ਲੋਕ ਇਸ ਚੀਜ਼ ਨੂੰ ਕਦੇ ਵੀ ਬਰਦਾਸ਼ਤ ਨਹੀਂ ਸੀ ਕਰਦੇ। ਮੰਦਰਾਂ ਵਿੱਚ ਜਾਣ ਦੀ ਮਨਾਹੀ ਸੀ, ਸਿੱਖਿਆ ਲੈਣ ਦਾ ਉਹਨਾਂ ਦੇ ਕੋਲ ਕੋਈ ਅਧਿਕਾਰ ਨਹੀਂ ਸੀ। ਅੱਜ ਜਦੋਂ ਡਾਕਟਰ ਬੀ ਆਰ AMBADKar ਸਾਹਿਬ ਦੇ ਸੰਵਿਧਾਨ ਨੂੰ ਪੜ੍ਹਦੇ ਹਾਂ, ਉਸ ਦੇ ਵਿੱਚ ਦਿੱਤੇ ਹੋਏ ਅਧਿਕਾਰਾਂ ਦੀ ਗੱਲ ਕਰਦੇ ਹਾਂ, ਤਾਂ ਸੱਚਮੁੱਚ ਅੱਜ ਦਲਿਤ ਜਾਤੀ ਦੇ ਲੋਕ ਉਹਨਾਂ ਉੱਚ ਉੱਚ ਅਹੁਦਿਆਂ ਦੇ ਉੱਪਰ ਵਿਰਾਜਮਾਨ ਨੇ ਜਿਸ ਬਾਰੇ ਕਦੇ ਸੋਚ ਵੀ ਨਹੀਂ ਸੀ ਸਕਦੇ। ਈਵਨ ਕਿ Chief Justice of India Mister Gavai, ਜਿਹੜੇ ਕਿ ਖੁਦ ਇੱਕ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਨੇ, ਅੱਜ ਸੁਪਰੀਮ ਕੋਰਟ ਦੇ ਚੀਫ ਜਸਟਿਸ ਆਫ ਇੰਡੀਆ ਨੇ, ਸਿਰਫ ਬਾਬਾ ਸਾਹਿਬ ਦੀ ਬਦੌਲਤ। ਭਾਰਤੀ ਸਿੰਘ ਨੇ ਵੀ ਬਾਬਾ ਸਾਹਿਬ ਦੀ ਤਾਰੀਫ ਦੇ ਵਿੱਚ ਜੋ ਕਿਹਾ, ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ ਹਾਂ। ਆਓ ਪਹਿਲਾਂ ਸੁਣਦੇ ਹਾਂ ਉਹਨਾਂ ਦੀ ਵਾਇਰਲ ਹੋ ਰਹੀ ਇਹ ਆਡੀਓ।
दोस्तों, बाबा साहेब AMBADKar जी हमारे भारत के संविधान निर्माता हैं। वे एक क्रांतिकारी नेता थे जिन्होंने न सिर्फ दलितों और पिछड़े वर्गों के लिए बल्कि महिलाओं, गरीबों और हर उस इंसान के लिए काम किया जो इस देश में हाशिए पर था। मैं आज जो कुछ भी हूँ, एक महिला के तौर पर, एक कलाकार के तौर पर, वो सिर्फ और सिर्फ बाबा साहेब के बनाए संविधान की देन है। उन्होंने हमें समानता का अधिकार दिया, उन्होंने हमें एक ऐसा भारत दिया जहां हर इंसान को बराबरी का हक है, चाहे वो किसी भी धर्म, जाति या लिंग का हो। बाबा साहेब ने हमें एकजुट किया ताकि हमारा देश प्रगति की राह पर चल सके। लेकिन अफसोस, कुछ लोग आज भी उनकी इस महानता को स्वीकार नहीं कर पाते।
जो लोग बाबा साहेब का विरोध करते हैं वे न सिर्फ एक महान नेता का अपमान कर रहे हैं, बल्कि उस भारत का भी अपमान कर रहे हैं जिसे बाबा साहेब ने अपने खून पसीने से सींचा है।
ਸੁਣਿਆ ਤੁਸੀਂ, ਭਾਰਤੀ ਸਿੰਘ ਜਿਹੜੀ ਕਿ ਕਿਸੇ ਜਾਣਕਾਰੀ ਦੀ ਮੁਹਤਾਜ ਨਹੀਂ ਹੈ, ਉਹਨਾਂ ਨੇ ਬਾਬਾ ਸਾਹਿਬ ਦੀ ਸਿਫਤ ਦੇ ਵਿੱਚ ਜੋ ਸ਼ਬਦ ਕਹੇ ਨੇ ਉਹ ਤੁਸੀਂ ਸੁਣੇ। ਔਰ ਜਦੋਂ ਇਹ ਸ਼ਬਦ ਉੱਥੇ ਬੋਲੇ ਗਏ ਤਾਂ ਹਾਜ਼ਰ ਲੋਕਾਂ ਨੇ ਤਾੜੀਆਂ ਮਾਰ ਕੇ ਭਾਰਤੀ ਸਿੰਘ ਦਾ welcome ਕੀਤਾ ਹੈ ਔਰ ਬੋਲੇ ਸ਼ਬਦਾਂ ਦੀ ਤਾਰੀਫ ਕੀਤੀ ਕਿ ਅੱਜ ਕੁਝ ਲੋਕ ਬਾਬਾ ਸਾਹਿਬ ਦੀ ਸੋਚ ਨੂੰ ਕੋਈ ਕੁਝ ਦੱਸ ਰਿਹਾ, ਕੋਈ ਕੁਝ ਦੱਸ ਰਿਹਾ ਹੈ। ਭਾਰਤੀ ਸਿੰਘ ਨੇ ਕਿਹਾ ਕਿ ਡਾਕਟਰ ਬੀ ਆਰ AMBADKAR ਸਾਹਿਬ ਭਾਰਤੀ ਸੰਵਿਧਾਨ ਦੇ ਨਿਰਮਾਤਾ ਨੇ। ਉਹਨਾਂ ਨੇ ਸੰਵਿਧਾਨ ਦੇ ਵਿੱਚ ਸਮਾਨਤਾ ਦੀ ਗੱਲ ਕੀਤੀ ਹੈ, ਨਿਆਂ ਦੀ ਗੱਲ ਕੀਤੀ ਹੈ। ਅੱਜ ਜੇਕਰ ਕੋਈ ਬਾਬਾ ਸਾਹਿਬ ਦੇ ਉੱਪਰ ਪ੍ਰਸ਼ਨ ਚਿੰਨ੍ਹ ਖੜੇ ਕਰਦਾ ਹੈ ਤਾਂ ਇਸ ਦਾ ਮਤਲਬ ਕਿ ਉਹ ਭਾਰਤ ਨੂੰ ਪਿਆਰ ਨਹੀਂ ਕਰਦਾ, ਕਿਉਂਕਿ ਭਾਰਤੀ ਸੰਵਿਧਾਨ ਦੇ ਨਿਰਮਾਤਾ ਨੇ। ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭਾਰਤੀ ਸੰਵਿਧਾਨ ਨੂੰ ਲੈ ਕੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਅੱਜ ਕੁਝ ਲੋਕ ਭਾਰਤ ਦੇ ਨੇ ਜੋ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਲੋਕਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਲੇਕਿਨ ਭਾਰਤੀ ਸਿੰਘ ਨੇ ਬਾਬਾ ਸਾਹਿਬ ਦੀ ਸੋਚ ਨੂੰ ਸੈਲੂਟ ਕਰਦਿਆਂ ਜੋ ਸ਼ਬਦ ਇਸਤੇਮਾਲ ਕੀਤੇ ਨੇ ਉਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੇ ਸ਼ਬਦ ਨੇ। ਦੋਸਤੋ, ਡਾਕਟਰ ਬੀ ਆਰ AMBADKAR ਸਾਹਿਬ ਦਾ ਬਚਪਨ, ਕਹਿੰਦੇ ਆ ਕਿ ਜਦੋਂ ਉਸ ਵੇਲੇ ਡਾਕਟਰ ਬੀ ਆਰ AMBADKAR ਸਾਹਿਬ ਨੇ ਚੌਥੀ ਕਲਾਸ ਪਾਸ ਕੀਤੀ ਤਾਂ ਚਰਚਾ ਦਾ ਵਿਸ਼ਾ ਬਣ ਗਿਆ ਕਿ ਭੀਮ ਨੇ ਚੌਥੀ ਕਲਾਸ ਪਾਸ ਕਰ ਲਈ। ਫਿਰ ਦਸਵੀਂ ਕੀਤੀ, ਹੋਰ ਚਰਚਾ ਦਾ ਵਿਸ਼ਾ ਬਣੇ। ਫਿਰ ਕਾਲਜ ਗਏ, ਫਿਰ ਹੋਰ ਚਰਚਾ ਦਾ ਵਿਸ਼ਾ ਬਣੇ। ਯੂਨੀਵਰਸਿਟੀਆਂ 'ਚ ਗਏ, ਫਿਰ ਹੋਰ ਚਰਚਾ ਦਾ ਵਿਸ਼ਾ ਬਣੇ। ਅੱਜ ਅੱਜ ਫਿਜ਼ੀਕਲੀ ਤੌਰ ਤੇ ਡਾਕਟਰ ਬੀ ਆਰ AMBADKAR ਸਾਹਿਬ ਸਾਡੇ ਦਰਮਿਆਨ ਨਹੀਂ ਹੈ, ਲੇਕਿਨ ਉਹਨਾਂ ਦੀਆਂ ਚਰਚਾਵਾਂ ਹਮੇਸ਼ਾ ਪਲ ਪਲ ਹੁੰਦੀਆਂ ਨੇ। ਸੰਮੇਲਨ ਦੇਖ ਲਓ, ਬਾਹਰਲੇ ਮੁਲਕਾਂ ਵਿੱਚ ਕਰਵਾਏ ਜਾਂਦੇ ਨੇ, ਜਿੱਥੇ ਅਲੱਗ-ਅਲੱਗ ਦੇਸ਼ ਦੇ ਲੋਕ ਆਉਂਦੇ ਨੇ। ਜਦੋਂ ਲੋਕ ਆਉਂਦੇ ਨੇ ਤਾਂ ਉਸ ਵੇਲਾ ਜਦੋਂ ਕੋਈ ਸ਼ਬਦ ਡਾਕਟਰ ਬੀ ਆਰ AMBADKAR ਸਾਹਿਬ ਦੀ ਸ਼ਖਸੀਅਤ ਤੇ ਕੋਈ ਬੋਲਦਾ ਹੈ ਤੇ ਚਾਰੇ ਪਾਸੇ ਤਾੜੀਆਂ ਹੀ ਤਾੜੀਆਂ ਵੱਜਦੀਆਂ ਨੇ। ਸੋ ਦੋਸਤੋ, ਭਾਰਤੀ ਸਿੰਘ ਦੇ ਇਸ ਬਿਆਨ ਨੇ ਸੱਚਮੁੱਚ ਇੱਕ ਬਾਬਾ ਸਾਹਿਬ ਦੀ ਸੋਚ ਜਿਹੜੀ ਸੀ ਉਹ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਲਈ ਜੋ ਦਿੱਤਾ ਬਿਆਨ ਹੈ ਉਹ ਅੱਜ ਚਾਰੇ ਪਾਸੇ ਵਾਇਰਲ ਹੋ ਰਿਹਾ ਹੈ। ਭਾਰਤੀ ਸਿੰਘ ਜੀ, POSU-NAMA ਚੈਨਲ ਆਪ ਜੀ ਨੂੰ ਸੈਲੂਟ ਕਰਦਾ ਹੈ, ਕਿਉਂਕਿ ਤੁਹਾਡੀ ਸੋਚ ਦਾ ਪਤਾ ਲੱਗ ਗਿਆ ਇਸ ਬਿਆਨ ਤੋਂ, ਤੁਹਾਡੀ ਅੰਦਰੂਨੀ ਭਾਵਨਾਵਾਂ ਨੂੰ ਜਾਣਨ ਦਾ ਮੌਕਾ ਮਿਲਿਆ ਇਹ ਬਿਆਨ ਸੁਣ ਕੇ। ਤੁਸੀਂ ਸੱਚਮੁੱਚ ਬਾਬਾ ਸਾਹਿਬ ਨੂੰ ਬਹੁਤ ਪਿਆਰ ਕਰਦੇ ਹੋ। ਜੋ ਸ਼ਬਦ ਇਸਤੇਮਾਲ ਕੀਤੇ ਨੇ ਤੁਸੀਂ ਡਾਕਟਰ ਬੀ ਆਰ AMBADKAR ਸਾਹਿਬ ਲਈ, ਉਸ ਵਾਸਤੇ ਤੁਸੀਂ ਵਧਾਈ ਦੇ ਪਾਤਰ ਹੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।